ਜੀ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਤੁਸੀਂ ਸਵਾਲ ਕੀਤਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ, ਵਾਢੀ ਵਾਲੇ ਦਿਨਾਂ ਦੇ ਵਿੱਚ, ਜਾਂ ਤੁਸੀਂ ਲਗਾ ਲਓ ਅਪ੍ਰੈਲ, ਮਈ ਔਰ ਜਿਹੜੇ ਅੱਗੇ ਸਤੰਬਰ ਮੌਸਮ ਆਉਂਦਾ, ਇਹਦੇ ਵਿੱਚ ਸਭ ਤੋਂ ਜ਼ਿਆਦਾ ਅਲਰਜੀ ਜਿਹੜੀ ਹੈ ਕਿਉਂ ਹੁੰਦੀ ਹੈ ਪੇਸ਼ੈਂਟਸ ਨੂੰ? ਕਾਫੀ ਸਾਰੇ ਪੇਸ਼ੈਂਟ ਜਿਹੜੇ ਆਉਂਦੇ ਨੇ ਕਿ ਸਾਡੇ ਜਿਹੜੀ ਆ ਅੱਖਾਂ ਦੇ ਵਿੱਚ ਇਚਿੰਗ ਹੋ ਰਹੀ ਹੈ, ਖਾਰਿਸ਼ ਹੋ ਰਹੀ ਹੈ, ਸਾਡੇ ਲਿਪਸ ਜਿਹੜੇ ਉਹ ਡਰਾਈ ਹੋ ਰਹੇ ਆ, ਸਾਨੂੰ ਖਾਂਸੀ ਆ ਰਹੀ ਹੈ, ਜ਼ੁਕਾਮ ਹੋ ਰਿਹਾ। ਇਹ ਸਾਰੇ ਜਿਹੜੇ ਨੇ ਇੱਕ ਅਲਰਜੀ ਦੇ ਜਿਹੜੇ ਨੇ ਉਹ ਸਿੰਪਟਮਸ ਨੇ ਜਾਂ ਲੱਛਣ ਨੇ। ਇਹਨਾਂ ਤੋਂ ਬਚਣ ਵਾਸਤੇ ਕਾਫੀ ਸਾਰੀਆਂ ਚੀਜ਼ਾਂ ਅਸੀਂ ਘਰੇ ਹੀ ਕਰ ਸਕਦੇ ਹਾਂ, ਜਿਹਦੇ ਨਾਲ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਸਕਦੇ ਹਾਂ। ਸਭ ਤੋਂ ਪਹਿਲਾਂ ਹੈਗਾ ਆ ਕਿ ਅਸੀਂ ਆਪਣੇ ਆਪ ਨੂੰ ਜਦੋਂ ਬਾਹਰ ਨਿਕਲਣਾ ਤਾਂ ਅਸੀਂ ਇੱਕ ਫੇਸ ਕਵਰ ਕਰਕੇ ਰੱਖੀਏ, ਮਾਸਕ ਪਾ ਕੇ ਰੱਖੀਏ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਵਾਢੀ ਹੁੰਦੀ ਹੈ ਤਾਂ ਜਿਹੜਾ ਪੋਲਨ ਹੁੰਦਾ ਹੈ, ਜਿਹਨੂੰ ਆਪਾਂ ਪੰਜਾਬੀ 'ਚ ਪਰਾਗ ਕਹਿ ਲੈਂਦੇ ਹਾਂ, ਉਹਦੀ ਅਲਰਜੀ ਜਿਹੜੀ ਹੈ ਸਭ ਤੋਂ ਜ਼ਿਆਦਾ ਪੇਸ਼ੈਂਟਸ ਨੂੰ ਹੁੰਦੀ ਹੈ। ਸੋ ਪੋਲਨ ਜਿਹੜਾ ਹੁੰਦਾ ਆ ਹਵਾ ਦੇ ਵਿੱਚ ਇਸ ਮੌਸਮ ਦੇ ਵਿੱਚ ਅਪ੍ਰੈਲ, ਮਈ ਐਂਡ ਜਿਹੜਾ ਅੱਗੇ ਮੌਸਮ ਆਉਣਾ ਸਤੰਬਰ, ਉਹਦੇ ਵਿੱਚ ਸਭ ਤੋਂ ਜ਼ਿਆਦਾ ਹਾਈ ਹੁੰਦਾ ਹੈ ਹਵਾ ਦੇ ਵਿੱਚ, ਕਿ ਜਿਵੇਂ ਤੁਸੀਂ ਅਗਰ ਆਪਣੇ ਘਰੇ ਵੀ ਬੈਠੇ ਹੋ ਤਾਂ ਤੁਹਾਨੂੰ ਅਲਰਜੀ ਹੋ ਜਾਏਗੀ। ਜਿਹੜੇ ਪੇਸ਼ੈਂਟ ਆਲਰੇਡੀ ਪ੍ਰੋਨ ਨੇ ਅਲਰਜੀ ਤੋਂ, ਉਹਨਾਂ ਨੂੰ ਇਹ ਮੌਸਮ ਦੇ ਵਿੱਚ ਜ਼ਿਆਦਾ ਦਿੱਕਤ ਆਉਂਦੀ ਹੈ। ਉਹਨਾਂ ਨੂੰ ਕਫ ਜਿਹੜੀ ਹੁੰਦੀ ਹੈ ਜ਼ਿਆਦਾ ਹੋਣ ਲੱਗ ਜਾਂਦੀ ਹੈ, ਜ਼ੁਕਾਮ ਨਜ਼ਲਾ ਜਿਹੜਾ ਜ਼ਿਆਦਾ ਹੋਣ ਲੱਗ ਜਾਂਦਾ, ਅੱਖਾਂ ਜਿਹੜੀਆਂ ਨੇ ਉਹ ਲਾਲ ਹੋ ਜਾਂਦੀਆਂ ਨੇ। ਇਹ ਕਾਫੀ ਸਾਰੀਆਂ ਜਿਹੜੀਆਂ ਚੀਜ਼ਾਂ ਇਹ ਪ੍ਰੋਬਲਮੈਟਿਕ ਹੁੰਦੀਆਂ। ਸੋ ਇਹਦੇ ਵਾਸਤੇ ਬਚਣ ਵਾਸਤੇ ਸਭ ਤੋਂ ਪਹਿਲਾਂ ਤਾਂ ਜਿਹੜੇ ਅਲਰਜੀਕ ਪ੍ਰੋਨ ਜਿਹੜੇ ਪੇਸ਼ੈਂਟ ਨੇ, ਜਿਨ੍ਹਾਂ ਨੂੰ ਅਲਰਜੀ ਹੋਣ ਦੇ ਜ਼ਿਆਦਾ ਜਿਹੜੇ ਚਾਂਸਸ ਹੁੰਦੇ ਆ ਜਾਂ ਉਹਨਾਂ ਨੂੰ ਪਹਿਲਾਂ ਵੀ ਹੁੰਦੀ ਹੈ, ਉਹ ਜਦੋਂ ਬਾਹਰ ਨਿਕਲਣ ਤਾਂ ਇੱਕ ਆਪਣਾ ਮਾਸਕ ਜਿਹੜਾ ਪਾ ਕੇ ਰੱਖਣ। ਦੂਸਰਾ ਹੈਗਾ ਆ ਕਿ ਪਲੈਂਟੀ ਆਫ ਵਾਟਰ ਜਿਹੜਾ ਤੁਸੀਂ ਲੈਣਾ ਹੁੰਦਾ ਹੈ, ਕਿ ਆਪਣੇ ਆਪ ਨੂੰ ਹਾਈਡਰੇਟ ਕਰਕੇ ਰੱਖੋ। ਜਿੰਨੀ ਤੁਹਾਡੀ ਸਕਿਨ ਹਾਈਡਰੇਟ ਰਹੇਗੀ, ਜਿੰਨਾ ਤੁਹਾਡਾ ਬਾਡੀ ਹਾਈਡਰੇਟ ਰਹੇਗੀ, ਡਰਾਈ ਘੱਟ ਹੋਣਗੇ, ਤਾਂ ਜਿਹੜੀ ਇਹ ਵਾਲੀ ਅਲਰਜੀ ਦੀ ਸਮੱਸਿਆ ਉਹ ਘੱਟ ਹੋਏਗੀ। ਫਿਰ ਕੀ ਹੁੰਦਾ ਹੈ ਕਿ ਜਿਹੜੇ ਬੱਚੇ ਨੇ, ਖਾਸ ਕਰਕੇ ਬੱਚਿਆਂ ਨੂੰ ਇਸ ਚੀਜ਼ ਦੇ ਵਿੱਚ ਕਾਫੀ ਸਾਰੀ ਪ੍ਰੋਬਲਮ ਆਉਂਦੀ ਹੈ, ਔਰ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ ਤਾਂ ਉਹਨਾਂ ਨੂੰ ਐਲਰਜੀ ਜਿਹੜੀ ਹੁੰਦੀ ਹੈ ਅੱਗੇ ਜਾ ਕੇ ਵੀ ਕੰਟੀਨਿਊ ਰਹਿੰਦੀ ਹੈ। ਮੇਰੀ ਮਾਪਿਆਂ ਨੂੰ ਇੱਕ ਬਹੁਤ ਜਿਹੜੀ ਸਲਾਹ ਹੈਗੀ ਆ, ਉਹ ਹੈਗੀ ਆ ਕਿ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿਹੜੀਆਂ ਵੈਜੀਟੇਬਲਸ, ਗ੍ਰੀਨ ਵੈਜੀਟੇਬਲਸ ਤੇ ਫਰੂਟਸ ਦਿਓ। ਜੇ ਕੋਈ ਬੱਚਾ 10 ਸਾਲ ਤੋਂ ਪਹਿਲਾਂ ਫਰੂਟ ਅਤੇ ਵੈਜੀਟੇਬਲਸ ਜ਼ਿਆਦਾ ਕੰਜ਼ਿਊਮ ਕਰਦਾ ਹੈ ਤਾਂ ਸਟੱਡੀ ਕਹਿੰਦੀ ਹੈ ਕਿ ਉਹਨਾਂ ਨੂੰ ਅੱਗੇ ਜਾ ਕੇ ਅਲਰਜੀ ਜਿਹੜੀ ਹੁੰਦੀ ਹੈ ਉਹ ਘੱਟ ਹੁੰਦੀ ਹੈ। ਅੱਜ ਕੱਲ੍ਹ ਅਸੀਂ ਦੇਖਿਆ ਕਿਉਂਕਿ ਬੱਚੇ ਜਿਹੜੇ ਨੇ ਉਹ ਜ਼ਿਆਦਾਤਰ ਫਾਸਟ ਫੂਡ, ਲੇਜ਼, ਕੁਰਕੁਰੇ, ਇਹੋ ਜਿਹੀਆਂ ਚੀਜ਼ਾਂ ਖਾਣ ਲਈ ਜ਼ਿਆਦਾ ਸ਼ੌਕੀਨ ਹੈਗੇ ਆ। ਮਤਲਬ ਰੋਟੀ ਘੱਟ ਖਾਂਦੇ ਨੇ, ਬਰਗਰ ਖਾ ਲਿਆ, ਮੈਗੀ ਖਾ ਲਈ। ਸੋ ਬੇਸਿਕਲੀ ਮਿਨਰਲਸ, ਵਿਟਾਮਿਨਸ ਜਿਹੜੇ ਨੇ ਉਹਨਾਂ ਦੀ ਘਾਟ ਹੋਣ ਕਰਕੇ ਇਹ ਅਲਰਜੀ ਜਿਹੜੀ ਆ ਉਹ ਬੱਚਿਆਂ 'ਚ ਦੇਖਣ ਨੂੰ ਪਾਈ ਜਾਂਦੀ ਆ। ਸੋ ਮਾਪਿਆਂ ਨੂੰ ਚਾਹੀਦਾ ਕਿ ਜੇ ਉਹਨਾਂ ਨੂੰ ਅੱਗੇ ਵੱਡੇ ਹੋ ਕੇ ਇਸ ਅਲਰਜੀ ਤੋਂ ਬਚਾ ਕੇ ਰੱਖਣਾ ਤੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਗ੍ਰੀਨ ਵੈਜੀਟੇਬਲਸ ਜਾਂ ਫਰੂਟਸ ਦਿਓ। ਫਿਰ ਜਿਹੜੇ ਪੇਸ਼ੈਂਟ ਹੈ ਜਿਨ੍ਹਾਂ ਨੂੰ ਐਲਰਜੀ ਜ਼ਿਆਦਾ ਹੁੰਦੀ ਹੈ, ਉਹਦੇ ਵਿੱਚ ਕੀ ਕਰ ਸਕਦੇ ਨੇ, ਇੱਕ ਆਪਣਾ ਜਿਹੜਾ ਨੇਜ਼ਲ ਪੈਸੇਜ ਆ ਸਾਡਾ, ਜਿਹੜਾ ਨੱਕ ਦਾ ਰਸਤਾ, ਉਹਨੂੰ ਰਿੰਸ ਕਰ ਸਕਦੇ ਆ ਵਾਰਮ ਵਾਟਰ ਦੇ ਨਾਲ।
ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਸਾਡਾ ਜਿਹੜਾ ਪੈਸੇਜ ਹੈ ਜਾਂ ਸਾਈਨਸ ਨੇ, ਉਹ ਕਲੀਅਰ ਹੋਣਗੇ ਤਾਂ ਸਾਨੂੰ ਸਮੱਸਿਆ ਜਿਹੜੀ ਆ ਉਹ ਘੱਟ ਹੋਏਗੀ। ਯੋਗਾ ਜਿਹੜਾ ਹੈਗਾ ਆ, ਇਹਦੇ ਵਿੱਚ ਬਹੁਤ ਮਹੱਤਵਪੂਰਨ ਇੱਕ ਰੋਲ ਪਲੇ ਕਰਦਾ ਆ। ਜਿਹੜੇ ਯੋਗਾ ਕਰ ਸਕਦੇ ਆ, ਸਵੇਰੇ ਉੱਠ ਕੇ ਉਹ ਯੋਗਾ ਕਰਨ, ਉਹਨਾਂ ਦੇ ਨਾਲ ਵੀ ਇਹ ਖਾਂਸੀ ਜ਼ੁਕਾਮ ਜਿਹੜਾ ਹੁੰਦਾ ਉਹ ਬਹੁਤ ਦੂਰ ਰਹਿੰਦਾ ਹੈ। ਔਰ ਦੂਸਰਾ ਹੈਗਾ ਕਿ ਹੈਲਦੀ ਡਾਈਟ ਲੈਣੀ। ਇਸ ਸੀਜ਼ਨ ਦੇ ਵਿੱਚ ਆਪਣੇ ਆਪ ਨੂੰ ਹਾਈਡਰੇਸ਼ਨ ਤਾਂ ਰੱਖਣੀ ਰੱਖਣੀ ਆ, ਪਾਣੀ ਜਿਹੜਾ ਉਹ ਪੀਂਦੇ ਰਹੋ ਤੇ ਨਾਲ ਦੇ ਨਾਲ ਚੰਗੀ ਡਾਈਟ ਆਪਣੇ ਘਰੋਂ ਲਵੋ, ਫਰੂਟਸ ਖਾਓ, ਵੈਜੀਟੇਬਲਸ ਖਾਓ, ਬਾਹਰ ਦਾ ਥੋੜਾ ਭੋਜਨ ਜਿਹੜਾ ਅਵੋਇਡ ਕਰੋ, ਕਿਉਂਕਿ ਇੱਕ ਤਾਂ ਵੈਸੇ ਅਲਰਜਿਕ ਮੌਸਮ ਹੈ, ਦੂਸਰਾ ਤੁਸੀਂ ਹੋ ਸਕਦਾ ਕਿ ਫੂਡ ਵੀ ਜਿਹੜਾ ਬਾਹਰੋਂ ਲੈ ਰਹੇ ਹੋ ਉਹ ਵੀ ਤੁਹਾਨੂੰ ਕਿਤੇ ਨਾ ਕਿਤੇ ਤੰਗ ਕਰ ਰਿਹਾ, ਔਰ ਦੋਵੇਂ ਚੀਜ਼ਾਂ ਮਿਲ ਕੇ ਜਦੋਂ ਇਹ ਬਿਮਾਰੀ ਜਿਹੜੀ ਹੈ ਉਹਨੂੰ ਵਧਾ ਦਿੰਦੀਆਂ ਨੇ। ਸੋ ਇਸ ਕਰਕੇ ਘਰ ਦਾ ਸਾਫ਼ ਸੁਥਰਾ ਖਾਣਾ ਖਾਓ ਔਰ ਬਾਹਰ ਨਿਕਲ ਕੇ ਮਾਸਕ ਪਾ ਕੇ ਰੱਖੋ। ਡੀਹਿਊਮਿਡੀਫਾਇਰ ਜਿਹੜੇ ਡਿਵਾਈਸਿਸ ਹੁੰਦੀਆਂ ਨੇ ਉਹ ਘਰ ਵਿੱਚ ਲਗਾ ਕੇ ਰੱਖੋ ਔਰ ਕਲੀਨ ਜਿਹੜੀ ਏਅਰ, ਕਲੀਨ ਵਾਟਰ ਪੀਓ। ਅੱਜ ਕੱਲ੍ਹ ਤਾਂ ਤੁਹਾਡੇ ਰੂਮ ਦੇ ਵਿੱਚ ਜਿਹੜੇ ਅਲਰਜਿਕ ਪੇਸ਼ੈਂਟ ਨੇ, ਉਹਨਾਂ ਨੂੰ ਰੂਮਸ ਦੇ ਵਿੱਚ ਜਿਹੜੇ ਨੇ ਏਅਰ ਪਿਊਰੀਫਾਇਰ ਜਿਹੜੇ ਨੇ ਉਹ ਲਗਾ ਕੇ ਰੱਖਣੇ ਚਾਹੀਦੇ ਇਸ ਮੌਸਮ ਦੇ ਵਿੱਚ ਖਾਸ ਕਰਕੇ, ਕਿਉਂਕਿ ਉਹਨਾਂ ਦਾ ਜਿਹੜਾ ਇੰਪੋਰਟੈਂਟ ਰੋਲ ਹੈ ਏਅਰ ਪਿਊਰੀਫਾਇਰ ਦਾ, ਉਹ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਅਗਰ ਕਿਸੇ ਨੂੰ ਆਲਰੇਡੀ ਕੋਈ ਜ਼ੁਕਾਮ, ਖਾਂਸੀ ਜਾਂ ਅਲਰਜੀ ਦੀ ਜਾਂ ਸਕਿਨ ਅਲਰਜੀ ਦੀ ਪ੍ਰੋਬਲਮ ਰਹਿੰਦੀ ਹੈ, ਤਾਂ ਉਹਨਾਂ ਨੂੰ ਘਰੇ ਜਿਹੜਾ ਆ ਏਅਰ ਪਿਊਰੀਫਾਇਰ ਲਾ ਕੇ ਰੱਖਣ, ਉਹਨਾਂ ਨੂੰ ਕਾਫੀ ਜ਼ਿਆਦਾ ਇਸ ਚੀਜ਼ ਤੋਂ ਨਿਜਾਤ ਮਿਲੇਗੀ।
ਡਾਕਟਰ ਸਾਹਿਬ, ਜੇਕਰ ਕਿਸੇ ਨੂੰ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ ਤੇ ਦਿਓਲ ਹਸਪੀਟਲ ਵਿਖੇ ਫਿਰ ਉਹ ਮਾਹਿਰ ਡਾਕਟਰਾਂ ਨੂੰ ਮਿਲ ਸਕਦੇ ਆ?
ਦੇਖੋ, ਅਗਰ ਤੁਹਾਡੀਆਂ ਹੋਮ ਰੈਮੇਡੀਜ਼ ਕੰਮ ਨਹੀਂ ਕਰ ਰਹੀਆਂ, don't let the disease occur ਜਾਂ ਇਹਨੂੰ ਵਧਣ ਨਾ ਦਿਓ। ਤੁਸੀਂ ਪਹਿਲਾਂ ਹੀ ਇੱਕ ਆਪਣੇ ਜੋ ਵੀ ਤੁਹਾਡੇ ਨੇੜੇ ਸਪੈਸ਼ਲਿਸਟ ਹੈਗਾ ਆ, ਉਹਨੂੰ ਤੁਸੀਂ ਮਿਲੋ। ਤੁਸੀਂ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਵਿਜ਼ਿਟ ਕਰ ਸਕਦੇ ਹੋ। ਸਾਡੇ ਕੋਲੇ ਅਲਰਜਿਕ ਜਿਹੜੇ ਫਿਜ਼ੀਸ਼ੀਅਨਸ ਜਿਹੜੇ ਹੁੰਦੇ ਨੇ, ਅਲਰਜੀ ਨੂੰ ਰੋਕਣ ਵਾਸਤੇ ਜਿਹੜੇ ਡਾਕਟਰ ਨੇ ਉਹ ਹੈਗੇ ਨੇ, ਪਲਮਨੋਲੋਜਿਸਟ ਹੈਗੇ ਨੇ। ਸੋ ਤੁਸੀਂ ਉਹਨਾਂ ਨੂੰ ਮਿਲ ਸਕਦੇ ਹੋ, ਸਲਾਹ ਲੈ ਸਕਦੇ ਹੋ, ਆਪਣਾ ਇਲਾਜ ਜਿਹੜਾ ਸ਼ੁਰੂ ਕਰ ਸਕਦੇ ਹੋ।